ਤੇ ਮੇਰੀ ਗੱਡੀ ਨਹੀਂ, ਮੈਨੂੰ ਪੈਸਿਆਂ ਦੀ ਲੋੜ ਸੀ, ਮੈਂ ਇੱਕ ਲੱਖ ਪੰਤਾਲੀ ਹਜ਼ਾਰ ਦੇ ਵਿੱਚ ਉਹ ਬੰਦੇ ਨੂੰ ਫੜਾਤੀ ਤੇ ਉਹਨਾਂ ਨੇ ਮੈਨੂੰ ਵਿਆਜ ਵੀ ਓਵਰ ਲਾਤਾ ਤੇ ਮੇਰੀ ਗੱਡੀ ਉਹਨਾਂ ਨੇ ਸਾਰੀ ਖਤਮ ਕਰਤੀ, ਮੂਹਰੋਂ ਮਾਰੋਂ ਸਾਰੇ ਮਾਰਤੀਆਂ ਗੱਡੀਆਂ, ਸਾਰੇ ਸੀਟ ਕਵਰ ਉਹਨਾਂ ਨੇ ਪਾੜਤੇ ਆ। ਮੈਨੂੰ ਪਹਿਲਾਂ ਤਾਂ ਇਹ ਵੀ ਡਰ ਆ ਵੀ ਉਹਨਾਂ ਨੇ ਮੇਰੀ ਗੱਡੀ ਗਲਤ ਇਸਤੇਮਾਲ ਕੀਤੀ ਆ। ਉੱਥੇ ਉਹ ਬੰਦੇ ਨੇ ਮੈਨੂੰ ਸਾਰੇ ਭਰਾਵਾਂ ਸਾਹਮਣੇ ਜਾਨੋਂ ਮਾਰਨ ਦੀ ਧਮਕੀ ਦਿੱਤੀ, ਆਂਹਦਾ ਤੂੰ ਜੋ ਕੁਛ ਮਰਜ਼ੀ ਕਰ ਲਾ। ਗੱਡੀ ਦੇ ਮੇਰੇ ਘੱਟੋ ਘੱਟ ਲੱਖ ਰੁਪਏ ਦਾ ਨੁਕਸਾਨ ਕਰਤਾ ਜੀ ਉਹਨਾਂ ਦੇ। ਸਾਰੇ ਪਾਸੋਂ ਮੈਂ ਇੱਕ ਟੈਨਸ਼ਨ 'ਚ, ਇੱਕ ਡਿਪਰੈਸ਼ਨ 'ਚ ਰਹਿਣਾਗਾ ਵੀ ਗੱਡੀ ਮੇਰੀ ਜਮਾਂ ਨਵੀਂ ਕਢਾਈ ਸੀ ਉੱਨੀ ਮਾਡਲ, ਮੇਰੀ ਗੱਡੀ ਕੰਡੀਸ਼ਨ ਵੇਖੇ, ਮੇਰੀ ਸਾਰੀ ਗੱਡੀ ਭੰਨਤੀ, ਸਸਪੈਂਸ਼ਨ ਸਾਰੀ ਖਤਮ ਕਰਤੀ, ਗੱਡੀ ਵਿੱਚ ਮੁਗਲੈਲ ਤੱਕ ਨਹੀਂ ਛੱਡਿਆ ਜੀ। ਅੱਸੀ ਹਜ਼ਾਰ ਰੁਪਏ ਦਾ ਇੰਜਨ ਤੇ ਲੱਗਦਾ, ਜੇ ਕਿਤੇ ਇੰਜਨ ਵੀ ਮੇਰਾ ਸੌ ਪਰਸੈਂਟ ਖਤਮ ਕਰ ਚੁੱਕਿਆ ਉਹਨਾਂ ਦਾ। ਆ ਮੇਰੇ ਭਰਾ ਨਾਲ ਗਏ ਆ ਥਾਣੇ ਵਿੱਚ, ਮੈਨੂੰ ਧਮਕੀਆਂ ਦੇ ਰਿਹਾ ਮਾਰਨ ਦੀਆਂ। ਸੌ ਪਰਸੈਂਟ ਗੱਡੀ ਉਹਨਾਂ ਨੇ ਗਲਤ ਕੰਮ 'ਚ ਇਸਤੇਮਾਲ ਕਰੀ ਆ। ਇੱਕ ਲੱਖ ਪੰਤਾਲੀ ਦਾ ਢਾਈ ਮਹੀਨੇ ਦਾ ਪੈਂਤੀ ਹਜ਼ਾਰ ਵਿਆਜ ਲਾ ਲਿਆ, ਤੁਹਾਨੂੰ ਕੋਈ ਚੱਕਰ ਨਹੀਂ, ਪਰ ਉਹ ਗੱਡੀ ਖਤਮ ਨਹੀਂ ਕਰ ਸਕਦੇ, ਚਲਾ ਨਹੀਂ ਸਕਦੇ ਸੀਗੇ, ਗਲਤ ਕੰਮ 'ਚ ਇਸਤੇਮਾਲ ਨਹੀਂ ਕਰ ਸਕਦੇ ਸੀਗੇ। ਪਰ ਉਹਨਾਂ ਨੇ ਚਲਾ ਕੇ ਕਹਿੰਦੇ ਅਸੀਂ ਚਲਾਉਣੇ ਹੁੰਦੇ ਆ ਗੱਡੀ, ਪਰ ਉਹਨਾਂ ਦੀ ਬਦਮਾਸ਼ੀ ਭਲਾਂ ਦੀ ਉਹਨਾਂ ਦਾ ਕੋਈ ਲੀਡਰ ਮਗਰ ਹੱਥ ਲਾ ਲਾ ਰਿਹਾ ਹੈਗਾ। ਉਹਨਾਂ ਨੇ ਮੈਨੂੰ ਥਾਣੇ ਦੇ ਵਿੱਚ ਧਮਕੀਆਂ ਦਿੱਤੀਆਂ, ਨਾਲ ਪੁਲਿਸ ਵਾਲੇ ਮੈਨੂੰ ਧਮਕੀਆਂ ਦੇ ਰਹੇ ਆ। ਤੁਸੀਂ ਐਂ ਦੱਸੋ ਹੁਣ ਕੋਈ ਵੀ ਬੰਦਾ ਮਰਦਾ ਪਤਾ ਕਿਉਂ ਆਪਾਂ ਕਹਿ ਦਿੰਦੇ ਆ ਡਿਪਰੈਸ਼ਨ ਆ, ਮਰਦਾ ਵੀ ਅੱਕਿਆ ਮਰਦਾਗਾ। ਕੋਈ ਵੀ ਚੀਜ਼ ਆ ਕੋਈ ਬੰਦਾ ਕਰਦਾ ਨਾ, ਉਹ ਅੱਕਿਆ ਹੀ ਕਰਦਾਗਾ।
ਇਹਦਾ ਹੁਣ ਰੋਜੀ ਰੋਟੀ ਇਸੇ ਤੇ ਆ, ਹੁਣ ਇਹਦਾ ਲੱਖ ਰੁਪਏ ਦਾ ਨੁਕਸਾਨ ਹੋ ਗਿਆ, ਵਿਆਜ ਵੀ ਦੇਤਾ, ਪੈਸੇ ਵੀ ਦੇਤੇ। ਵੀ ਇਹਦਾ ਕਸੂਰ ਕੀ ਹੈ? ਇਹਨੇ ਗੱਡੀ ਤਾਂ ਗਹਿਣੇ ਦਿੱਤੀ ਸੀ ਉਹਨਾਂ ਨੂੰ।
ਕਿ ਅਸੀਂ ਆਪਦੇ ਨੂੰ ਆਨੇ ਸੌ ਪਰਸੈਂਟ ਸਹੀ ਹੈ ਇਸ ਮਾਮਲੇ ਦੇ ਵਿੱਚ ਵੀ ਜਿਹੜਾ ਇਹਦੇ ਨਾਲ ਧੱਕਾ ਹੋਇਆ, ਇਹ ਬਿਲਕੁਲ ਹੀ ਧੱਕਾ ਹੋਇਆ ਸਰਾਸਰ ਹੋਇਆ।
ਅੱਜ ਅਸੀਂ ਜੈਤੋ ਦੇ ਟੈਕਸੀ ਸਟੈਂਡ ਵਿੱਚ ਖੜੇ ਆ। ਆ ਮੇਰੇ ਪਿਛਲੇ ਪਾਸੇ ਤੁਸੀਂ ਇੱਕ ਕਾਰ ਵੇਖ ਰਹੇ ਹੋ, ਸਵਿਫਟ ਕਾਰ ਆ, ਇਹ ਦੋ ਹਜ਼ਾਰ ਉੱਨੀ ਮਾਡਲ ਹੈ। ਅ, ਨੰਬਰ ਤਾਂ ਦਿਖਾਈ ਦਿੱਤਾ ਸਕਰੀਨ ਦੇ ਵਿੱਚ, ਆ ਨੰਬਰ ਵੀ ਤੁਸੀਂ ਦੇਖ ਲਿਆ। ਇਧਰਲੇ ਪਾਸੇ ਆ ਸਾਡਾ ਵੀਰ ਖੜਾ, ਡਰਾਈਵਰ ਹੈ, ਇਸ ਦੀ ਗੱਡੀ ਸੀ। ਇਹ ਕਹਿੰਦਾ ਮੈਨੂੰ ਕੁਝ ਪੈਸਿਆਂ ਦੀ ਲੋੜ ਸੀ, ਮੈਂ ਆਪਦੀ ਗੱਡੀ ਦੇ ਕਾਗਜ਼ ਸਮੇਤ ਗੱਡੀ ਸਾਰੀ ਕਿਸੇ ਬੰਦੇ ਨੂੰ ਇੱਕ ਲੱਖ ਤੇ ਪੰਤਾਲੀ ਹਜ਼ਾਰ ਚ ਗਹਿਣੇ ਕਰਤੀ ਵੀ ਤੂੰ ਮੈਨੂੰ ਇੱਕ ਲੱਖ ਪੰਤਾਲੀ ਹਜ਼ਾਰ ਦੇ ਦੇ ਤੇ ਗੱਡੀ ਘਰੇ ਲਾ ਲਾ, ਜਦੋਂ ਮੈਂ ਤੇਰਾ ਇੱਕ ਲੱਖ ਪੰਤਾਲੀ ਉਹ ਤੇ ਨਾਲ ਵਿਆਜ ਦੇਗਾ ਤੇ ਮੈਂ ਗੱਡੀ ਆਪਦੀ ਉਦੋਂ ਤੱਕ ਲੈ ਜਾਊਂਗਾ। ਇਹ ਬਾਈ ਕਹਿੰਦਾ ਉਹ ਗੱਡੀ ਨੂੰ ਭਜਾਈ ਫਿਰਿਆ, ਤੋਰੀ ਫਿਰਿਆ, ਮੇਰੀ ਗੱਡੀ ਥਾਂ ਥਾਂ ਤੋਂ ਉਹਨੇ ਭੰਨਤੀ, ਉਹਨੇ ਵਿਆਜ ਵੀ ਮੇਰਾ ਪੂਰਾ ਲੈ ਲਿਆ ਤੇ ਪਰ ਗੱਡੀ ਸੀ ਜਿਹੜੀ ਮੇਰੀ ਉਹ ਕਵਾੜ ਬਣਾਤੀ ਹੈ। ਕੀ ਕਹਾਣੀ ਹੈ ਪੂਰੀ ਬਾਈ ਦੇ ਜ਼ੁਬਾਨੋਂ ਸੁਣਦੇ। ਕੀ ਨਾਮ ਕੀ ਹੈ ਬਾਈ ਤੇਰਾ?
ਬਾਈ ਪ੍ਰਕਾਸ਼ ਪ੍ਰਧਾਨ ਆ ਮੇਰਾ ਨਾਂ, ਜੈਤੋ ਟੈਕਸੀ ਸਟੈਂਡ।
ਪ੍ਰਕਾਸ਼ ਜੀ ਜੀ।
ਹਾਂਜੀ ਤੇ ਮੇਰੀ ਗੱਡੀ ਨਹੀਂ, ਮੈਨੂੰ ਪੈਸਿਆਂ ਦੀ ਲੋੜ ਸੀ, ਮੈਂ ਇੱਕ ਲੱਖ ਪੰਤਾਲੀ ਹਜ਼ਾਰ ਦੇ ਵਿੱਚ ਉਹ ਬੰਦੇ ਨੂੰ ਫੜਾਤੀ ਤੇ ਉਹਨਾਂ ਨੇ ਮੈਨੂੰ ਵਿਆਜ ਵੀ ਓਵਰ ਲਾਤਾ।
ਨਹੀਂ ਨਹੀਂ, ਪਹਿਲਾਂ ਮੈਨੂੰ ਐਂ ਦੱਸੋ ਵੀ ਜਿਹੜੀ ਇਹ ਤੁਸੀਂ ਗੱਡੀ ਗਹਿਣੇ ਰੱਖੀ ਸੀ, ਉਹ ਬੰਦਾ ਕੌਣ ਸੀ ਤੇ ਕੀ ਨਾਂ ਸੀ ਤੇ ਕਿੱਥੋਂ ਦੇ ਰਹਿਣ ਵਾਲਾ ਉਹ?
ਉਹਦਾ ਨਾਂ ਜੀ ਜੱਸਾ ਢਿੱਲੋਂ ਆ, ਆਰਵੀ ਦੇ ਵਿੱਚ ਵਾਰਡਨ ਸਰ, ਉਹਨਾਂ ਫਾਈਨੈਂਸ ਦਾ ਕੰਮ ਆ। ਤੇ ਉਹਨਾਂ ਕੋਲ ਮੈਨੂੰ ਇਹਦੀ ਇੱਕ ਲੱਖ ਪੰਤਾਲੀ ਮੈਨੂੰ ਫੜਾਇਆ ਸੀ, ਦਿੱਤਾ ਸੀਗਾ। ਇੱਕ ਲੱਖ ਪੰਤਾਲੀ ਲੈ ਕੇ ਉਹਨਾਂ ਨੇ ਮੈਨੂੰ ਵਿਆਜ, ਚਲੋ ਕੋਈ ਚੱਕਰ ਨਹੀਂ, ਮਜਬੂਰੀ ਸੀ ਮੇਰੀ, ਮੈਨੂੰ ਅੱਠ ਰੁਪਏ ਵਿਆਜ ਪੈ ਗਿਆ, ਮੈਨੂੰ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਵਿਆਜ ਦੇਣਾ ਪੈ ਗਿਆ।
ਕਿੰਨੇ ਚਿਰ ਦਾ ਦਿੱਤਾ ਵਿਆਜ ਤੁਸੀਂ?
ਇਹ ਢਾਈ ਮਹੀਨੇ ਦਾ ਵਿਆਜ ਸੀਗਾ ਜੀ, ਜਿਹੜਾ ਕਿਤੇ ਵੀ ਕਾਨੂੰਨੀ ਕਾਰਵਾਈ 'ਚ ਨਹੀਂ ਬਣਦਾ। ਚਲੋ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਉੱਥੇ ਵੀ ਆਪਾਂ ਸੁਲ੍ਹਾਂਗੇ। ਜਦੋਂ ਮੈਂ ਉਹਨੂੰ ਗੱਡੀ ਲੈ ਕੇ ਆਇਆ ਗੈਰਜ ਤੇ ਗੱਡੀ ਕੱਢੀ ਤੇ ਮੇਰੀ ਗੱਡੀ ਉਹਨਾਂ ਨੇ ਸਾਰੀ ਖਤਮ ਕਰਤੀ, ਮੂਹਰੋਂ ਮਾਰੋਂ ਸਾਰੇ ਮਾਰਤੀ, ਵਿੱਚ ਇਹਦੇ ਬਲੈਕ ਜਾਲੀਆਂ ਪਈਆਂ ਆਈਆਂ, ਗੱਡੀਆਂ ਸਾਰੇ ਸੀਟ ਕਵਰ ਉਹਨਾਂ ਨੇ ਪਾੜਤੇ ਆ। ਵਿੱਚ ਇਹਦੇ ਨਾਲ ਉਹਨਾਂ ਮੈਂ ਆਰਸੀ ਨਹੀਂ ਦਿੱਤੀ ਸੀਗੀ, ਇੱਕ ਪੱਟ ਕੇ ਸਰਵਿਸ ਬੁੱਕ ਦੇ ਵਿੱਚੋਂ ਬਈ ਓਨਰ ਕਿਹਦੇ ਨਾਂ ਤੇ ਆ। ਮੈਨੂੰ ਪਹਿਲਾਂ ਤਾਂ ਇਹ ਵੀ ਡਰ ਆ ਵੀ ਉਹਨਾਂ ਨੇ ਮੇਰੀ ਗੱਡੀ ਗਲਤ ਇਸਤੇਮਾਲ ਕੀਤੀ ਆ, ਵਿੱਚੋਂ ਗੱਡੀ ਦੇ ਸਾਰਾ ਸਮਾਨ ਗਾਇਬ ਆ। ਜਦੋਂ ਮੈਂ ਜਾ ਕੇ ਕੰਡੀਸ਼ਨ ਵੇਖੀ ਤੇ ਮੈਂ ਉਹਦੇ ਕੋਲ ਗਿਆ, ਮੈਂ ਕਿਹਾ ਬਾਈ ਤੁਹਾਨੂੰ ਮੈਂ ਇੰਨਾ ਵਿਆਜ ਦਿੱਤਾ ਓਵਰ ਆ ਤੇ ਤੁਸੀਂ ਮੇਰਾ ਆਹ ਕਿਉਂ ਨੁਕਸਾਨ ਕਰਤਾ? ਉਹ ਮੈਨੂੰ ਕਹਿੰਦੇ ਬਈ ਚਲੋ ਕੋਈ ਗੱਲ ਨਹੀਂ, ਮਾੜਾ ਮੋਟਾ ਕੰਮ ਕਰਾ ਦਾਂਗੇ। ਜਦੋਂ ਮੈਂ ਦੂਜੇ ਦਿਨ ਫੋਨ ਮਾਰਿਆ, ਉਹ ਕਹਿੰਦਾ ਬਾਈ ਅਸੀਂ ਤਾਂ ਚਲਾਉਣੇ ਹੁੰਨੇ ਆ, ਕੋਈ ਮੇਰੇ ਤੋਂ ਕੁਛ ਨਹੀਂ, ਜੋ ਕੋਈ ਤੇਰੇ ਤੋਂ ਹੁੰਦਾ ਕਰ ਲਾ। ਮੈਂ ਇੱਥੇ ਚਾਰ ਭਰਾਵਾਂ ਕੋਲੇ ਗੱਲ ਕਰੀ ਤੇ ਮੈਂ ਜੈਤੋ ਥਾਣੇ 'ਚ ਰਾਪਟ ਦਿੱਤੀ। ਮੇਰੇ ਨਾਲ ਸਾਰਾ ਸਟੈਂਡ, ਮੇਰਾ ਟੈਕਸੀ ਸਟੈਂਡ ਗਿਆ, ਨਾਲ ਭਰਾ ਗਏ। ਉੱਥੇ ਉਹ ਬੰਦੇ ਨੇ ਮੈਨੂੰ ਸਾਰੇ ਭਰਾਵਾਂ ਸਾਹਮਣੇ ਜਾਨੋਂ ਮਾਰਨ ਦੀ ਧਮਕੀ ਦਿੱਤੀ, ਆਂਹਦਾ ਤੂੰ ਜੋ ਕੁਛ ਮਰਜ਼ੀ ਕਰ ਲਾ, ਤੇਰਾ ਮੈਂ ਕੁਛ ਬਣ ਨਹੀਂ ਦਿੰਦਾ ਗਾ ਜੀ। ਤੇ ਗੁਰਮੁਖ ਸਿੰਘ ਐਸਐਚਓ ਐਸਆਈ ਸਾਹਿਬ ਨੇ ਮੇਰੀ ਕੋਈ ਸੁਣਵਾਈ ਨਹੀਂ ਕਰੀਗੀ। ਉਹਨਾਂ ਨੇ ਮੇਰੇ ਪੂਰੀ ਦਹਿਸ਼ਤ ਪਾਈ। ਸੋਲਾਂ ਤਰੀਕ ਨੂੰ ਮੇਰੀ ਦਰਖਾਸਤ ਦਿੱਤੀ ਵੀ ਹੈ ਜੀ, ਉਹਨਾਂ ਨੇ ਮੇਰੀ ਕੋਈ ਕਿਸੇ ਕੋਲੇ ਕਾਰਵਾਈ ਕਰ ਨਹੀਂ ਦਿੱਤੀ। ਤੇ
ਕਿਹੜੀ ਸੋਲਾਂ ਦੀ? ਇੱਕ ਤਾਂ ਸੋਲਾਂ ਹੁਣ ਮਾਰਚ ਮਹੀਨਾ ਚੱਲੀ ਜਾਂਦਾ, ਇੱਕ ਫਰਵਰੀ ਗਿਆ, ਇੱਕ ਜਨਵਰੀ ਗਿਆ,
ਇਹ ਤੀਜਾ ਸੋਲਾਂ ਸੋਲਾਂ ਤੀਜੇ ਮਹੀਨੇ ਦੀ ਸੋਲਾਂ ਤਰੀਕ ਨੂੰ ਮੇਰੀ ਦਰਖਾਸਤ ਆਈ, ਸੋਲਾਂ ਤਰੀਕ, ਹਾਂਜੀ, ਸੋਲਾਂ ਮਾਰਚ ਨੂੰ ਮੇਰੀ ਦਰਖਾਸਤ ਦਿੱਤੀ ਹੈ ਜੀ।
ਸੋਲਾਂ ਮਾਰਚ ਨੂੰ।
ਅੱਜ ਤੱਕ ਮੇਰੀ ਕੋਈ ਸੁਣਵਾਈ ਨਹੀਂ ਹੋਈਗੀ। ਸਾਰੀ ਇਹ ਗੱਲ ਐਸਐਚਓ ਦੇ ਵੀ ਨਿਗਾਹ 'ਚ ਹੈਗੀ ਆ, ਮੇਰੇ ਕਿਸੇ ਕੋਲੇ ਸੁਣਵਾਈ ਨਹੀਂ ਹੋ ਰਹੀ ਜੀ। ਵੀ ਗੱਡੀ ਦੇ ਮੇਰੇ ਘੱਟੋ ਘੱਟ ਲੱਖ ਰੁਪਏ ਦਾ ਨੁਕਸਾਨ ਕਰਤਾ ਜੀ ਉਹਨਾਂ ਦੇ। ਉਹਨਾਂ ਬੰਦਿਆਂ ਦਾ ਕੋਈ ਪ੍ਰੈਕਟੀਕਲ ਕੋਈ ਤਕੜਾ ਲਿੰਕ ਹੈਗਾਗਾ ਤੇ ਮੈਨੂੰ ਉਹ ਬੰਦੇ ਨੇ ਥਾਣੇ ਵਿੱਚ ਖੁਦ ਮਾਰਨ ਧਮਕੀ ਦਿੱਤੀ ਆ। ਗੁਰ ਗੁਰਮੁਖ ਸਿੰਘ ਏਐਸਆਈ ਨੂੰ ਮੈਂ ਫੋਨ ਕਰਿਆਗਾ, ਕਿਉਂਕਿ ਮੈਂ ਟੈਨਸ਼ਨ 'ਚ ਰਹਿਣਾ ਜੀ, ਮੇਰੀ ਗੱਡੀ ਭੰਨਤੀ, ਮੈਂ ਇੰਨਾ ਵਿਆਜ ਦੇਤਾਗਾ, ਤੇ ਮੈਨੂੰ ਉਹ ਗੁਰਮੁਖ ਸਿੰਘ ਕਹਿੰਦਾ ਮੈਂ ਤੇਰੇ ਤੇ ਕਾਰਵਾਈ ਕਰੂੰਗਾ। ਤੇ ਮੈਨੂੰ ਕੋਈ ਇਨਸਾਫ ਦਵਾਇਆ ਜਾਵੇ ਤੇ ਮੈਨੂੰ ਕੋਈ ਇਨਸਾਫ ਦੀ ਝਲਕ ਨਹੀਂ ਦਿਸ ਰਹੀ ਕਿਸੇ ਪਾਸੋਂ। ਸਾਰੇ ਪਾਸੋਂ ਮੈਂ ਇੱਕ ਟੈਨਸ਼ਨ 'ਚ, ਇੱਕ ਡਿਪਰੈਸ਼ਨ 'ਚ ਰਹਿਣਾਗਾ ਵੀ ਗੱਡੀ ਮੇਰੀ ਜਮਾਂ ਨਵੀਂ ਕਢਾਈ ਸੀ ਉੱਨੀ ਮਾਡਲ, ਮੇਰੀ ਗੱਡੀ ਕੰਡੀਸ਼ਨ ਵੇਖੇ, ਮੇਰੀ ਸਾਰੀ ਗੱਡੀ ਭੰਨਤੀ, ਸਸਪੈਂਸ਼ਨ ਸਾਰੀ ਖਤਮ ਕਰਤੀ, ਗੱਡੀ ਵਿੱਚ ਮੁਗਲੈਲ ਤੱਕ ਨਹੀਂ ਛੱਡਿਆ ਜੀ। ਅੱਸੀ ਹਜ਼ਾਰ ਰੁਪਏ ਦਾ ਇੰਜਨ ਤੇ ਲੱਗਦਾ, ਜੇ ਕਿਤੇ ਇੰਜਨ ਵੀ ਮੇਰਾ ਸੌ ਪਰਸੈਂਟ ਖਤਮ ਕਰ ਚੁੱਕਿਆ ਉਹਨਾਂ ਦਾ, ਪਰ ਮੈਨੂੰ ਕੋਈ ਇਨਸਾਫ ਹੀ ਨਹੀਂ ਮਿਲ ਰਿਹਾ। ਆ ਮੇਰੇ ਭਰਾ ਨਾਲ ਗਏ ਆ ਥਾਣੇ ਵਿੱਚ, ਮੈਨੂੰ ਧਮਕੀਆਂ ਦੇ ਰਿਹਾ ਮਾਰਨ ਦੀਆਂ। ਹੁਣ ਦੱਸੋ ਫਿਰ ਕਿੱਧਰ ਨੂੰ ਜਾਈਏ, ਇਨਸਾਫ ਕਿੱਥੇ ਮੰਗੀਏ ਜੀ? ਸੋਲਾਂ ਤਰੀਕ ਹੋ ਗਈ, ਕੋਈ ਬੰਦਾ ਸਮਝ ਨਹੀਂ ਕੀ ਕਰੀਏ ਜੀ। ਤੇ ਇਦੂ ਵੱਡਾ ਹੁਣ ਸਾਡੇ ਨਾਲ ਧੱਕਾ।
ਜਦੋਂ ਪਹਿਲਾਂ ਗੱਡੀ ਵਿਖਾਈ ਆਪਾਂ, ਕਿੱਥੋਂ ਕਿੱਥੋਂ ਭੰਨੀ ਗੱਡੀ ਵਿਖਾਓ।
ਗੱਡੀ ਆ ਸਾਰੀ ਭੰਨੀ ਵੀ ਆ ਜੀ,
ਹੂੰ ਦਿਖਾਓ, ਹੱਥ ਲਾ ਕੇ ਦਿਖਾਓ ਨਾ ਇੱਧਰ।
ਆ ਸਾਰੀ ਮੂਹਰੋਂ ਸਾਰੇ ਸਸਪੈਂਸ਼ਨ ਇਹ ਤੋਂ ਸਸਪੈਂਸ਼ਨ ਸਾਰੀ ਖਤਮ ਕਰ, ਸਾਰਾ ਕੁਝ ਭੰਨਿਆ ਜੀ ਉਹਨਾਂ ਨੇ।
ਆ ਆ ਜਾਲੀ ਜੂਲੀ ਪਹਿਲਾਂ ਸਹੀ ਸੀ ਇਹ?
ਆ ਸਾਰਾ ਮਰਗਾੜ ਮਰਗੂੜ ਗੱਡੀ, ਤੁਸੀਂ ਯਕੀਨ ਮੰਨੋ ਗੱਡੀ ਵਿੱਚ ਸਮਾਨ,
ਹੂੰ ਇੱਕ ਮਿੰਟ ਚਲੋ ਚਲੋ ਇੱਕ ਮਿੰਟ ਰੁਕੋ। ਅੱਛਾ ਜੀ।
ਗੱਡੀ 'ਚੋਂ ਸਮਾਨ ਸਮੂਨ ਜਮਾਂ ਨਹੀਂ ਛੱਡਿਆ ਉਹਨਾਂ ਨੇ ਜੀ। ਗੱਡੀ ਦੇ ਵਿੱਚ ਕੋਈ ਸਮਾਨ ਨਹੀਂ ਛੱਡਿਆ ਗਿਆ, ਸਾਰੇ ਸੀਟ ਕਵਰ ਪਾੜੇ ਵੇ ਆ। ਸੌ ਪਰਸੈਂਟ ਗੱਡੀ ਉਹਨਾਂ ਨੇ ਗਲਤ ਕੰਮ 'ਚ ਇਸਤੇਮਾਲ ਕਰੀ ਆ। ਮੈਂ ਕਹਿੰਦਾ ਵੀ ਜੇ ਗੱਡੀ ਜਿੰਨਾ ਚਿਰ ਉਹਨਾਂ ਕੋਲ ਰਹੀ ਆ, ਤੇ ਮੈਨੂੰ ਡਰ ਆ ਵੀ ਇਹਨਾਂ ਨੇ ਗੱਡੀ ਕਿਸੇ ਗਲਤ ਇਸਤੇਮਾਲ ਕੀਤੀ ਆ। ਇੱਕ ਗੱਡੀ ਦੇ ਵਿੱਚ ਨਾ ਇਹਦੀ ਆਰਸੀ ਉਹਨਾਂ ਕੋਲੇ ਹੈ ਨਹੀਂ ਸਰ। ਉਹਨਾਂ ਨੇ ਕੀ ਕਰਿਆ ਆ, ਇਹਦੇ ਉੱਤੇ ਨਾ ਇੱਕ ਚੀਜ਼ ਰੱਖੀ ਬੈਠੇ ਆ ਓਨਰ ਦੀ।
ਆ ਕਿਹਦੇ ਨਾਂ ਤੇ ਗੱਡੀ ਆ? ਉਹ ਕਹਿੰਦੇ ਸੀ ਗੱਡੀ ਮਾੜੀ ਮੋਟੀ ਸ਼ਾਇਦ ਲੋਕਲ ਚਲਾਈ ਆ, ਇਹਦੇ ਉੱਤੇ ਛੋਟੇ ਭਰਾ ਦੇ ਨਾਂ ਤੇ ਗੱਡੀ ਆ, ਕੁਲਦੀਪ ਸਿੰਘ ਦੇ ਨਾਂ ਤੇ। ਉਹਨਾਂ ਬੰਦਿਆਂ ਨੇ ਆ ਸਾਰਾ ਕੁਝ ਰੱਖਿਆ ਵੀ ਕਿ ਕੱਲ ਨੂੰ ਕੋਈ ਗੱਡੀ ਫੜੀ ਜਾਂਦੀ ਆ, ਕੋਈ ਬਾਹਰ ਅੰਦਰ ਚੱਲੀ ਆ, ਤੇ ਉਹਨਾਂ ਨੇ ਸਬੂਤ ਦੇ ਤੌਰ ਤੇ ਰੱਖੀ ਆ। ਮੈਂ ਕਹਿੰਦਾ ਵੀ ਮੇਰੀ ਗੱਡੀ 'ਚ ਜਾਲੀਆਂ, ਮੇਰੀ ਗੱਡੀ 'ਚੋਂ ਸਮਾਨ ਜਾਂ ਸਾਰੇ ਮੇਰੇ ਸੀਟ ਕਵਰ ਆ, ਆ ਨਾਲ ਦੇ ਉਹ ਸਾਰੇ ਉਹਨਾਂ ਨੇ ਪਾੜ ਤੇ ਸੀਟ ਕਵਰ ਸਾਰੇ ਮੇਰੇ ਕੱਢੇ ਵੇ ਆ। ਹੁਣ ਮੈਨੂੰ ਤਾਂ ਇਹ ਨਹੀਂ ਸਮਝਦੀ ਫਿਰ ਮੈਂ ਜਾਵਾਂ ਕਿੱਥੇ ਜੀ, ਕੀ ਤਾਂ ਕੱਲ ਨੂੰ ਕੋਈ ਕੰਮ ਚ ਆ ਗਈ ਤਾਂ ਮੇਰੇ ਤੇ ਕਾਰਵਾਈ ਹੋਊਗੀ ਜੀ। ਇਹਦਾ ਕੋਈ ਹੁਣ ਹੱਲ ਨਹੀਂ ਸਰ। ਮੈਂ ਤਾਂ ਇੱਕ ਰਿਕੁਐਸਟ ਕਰਦਾ ਕਾਨੂੰਨ ਨੂੰ ਵੀ, ਸਭ ਨੂੰ, ਪ੍ਰਸ਼ਾਸਨ ਨੂੰ ਵੀ ਮੇਰਾ ਇਨਸਾਫ ਦਵਾਇਆ ਜਾਵੇ। ਲੱਖ ਰੁਪਏ ਦਾ ਮੇਰਾ ਨੁਕਸਾਨ ਕਰਤਾ ਉਹਨਾਂ ਨੇ ਜੀ।
ਜਿਹੜੇ ਆਪਾਂ ਆ ਜਾਓ, ਬੰਦ ਕਰ ਦਿਓ। ਜਿਹੜੇ ਪੈਸੇ ਤੂੰ ਲਏ ਸੀ ਉਹਨਾਂ ਤੋਂ ਇੱਕ ਲੱਖ ਪੰਤਾਲੀ ਹਜ਼ਾਰ, ਇਹ ਪਹਿਲੀ ਵਾਰ ਲਿਆ ਤੇ ਤੂੰ ਪਹਿਲਾਂ ਵੀ ਲਏ ਸੀ ਕਦੇ ਵਰਤਨ ਨੂੰ?
ਹਾਂਜੀ,
ਇੱਧਰ ਆ ਜਾਓ।
ਐਦੂ ਪਹਿਲਾਂ ਐਦੂ ਪਹਿਲਾਂ ਮੇਰੇ ਭਰਾ ਜੀ ਉਹਨਾਂ ਨੇ ਵਰਤਦੇ ਸੀਗੇ ਜੀ, ਤੇ ਚਲੋ ਮੇਰੇ ਭਰਾ ਨੇ ਉਦੋਂ ਆਪਣੀ ਗੱਲ ਕਰਾਈ ਹੈ ਜੀ।
ਹੂੰ ਹੂੰ
ਤੇ ਐਦੂ ਪਹਿਲਾਂ ਹੋਰ ਸਾਡੀ ਕੋਈ ਰਜਾਮੰਦੀ ਸੀਗੀ, ਪਰ ਉਹਨਾਂ ਨੇ ਇੱਕ ਗਲਤ ਇਹ ਵੀ ਬਣਾਈ ਬੈਠੇ ਆ ਜੀ, ਇਹ ਗੱਡੀ ਲਈ ਆ ਉਹਨਾਂ ਨੇ ਆਪਦੇ ਨੇ ਚਾਰ ਸੌ ਵੀਹ ਦਾ ਇਹਨਾਂ ਦੇ ਲੈਣ ਦਾ ਬਣਾਇਆਗਾ ਥਾਣੇ ਵਿੱਚ। ਉਹ ਕਹਿੰਦੇ ਅਸੀਂ ਸੇਲਜ਼ ਕੀਤੀ ਆ। ਮੈਂ ਕਿਹਾ ਜੀ ਗੱਡੀ ਦੀਆਂ ਤਿੰਨ ਕੰਡੀਸ਼ਨਾਂ ਹੁੰਦੀਆਂ, ਜੇ ਤੁਸੀਂ ਲਈ ਆ ਇੱਕ ਲੱਖ ਪੰਤਾਲੀ 'ਚ ਨਹੀਂ ਲਈ ਜਾਂਦੀ। ਉਹਨਾਂ ਨੇ ਚਾਰ ਸੌ ਵੀਹ ਨਾ ਕਿਸੇ ਅਰਜੀ ਨਵੀਸ ਨਾਲ ਕਰਕੇ ਮੇਰੇ ਨਾਲ ਗਲਤ ਕੰਮ ਕੀਤਾਗਾ। ਮੈਂ ਕਿਹਾ ਜੇ ਉਹਨਾਂ ਨੇ ਗੱਡੀ ਲਈ ਉਹਨਾਂ ਕੋਲ ਆਰਸੀ ਕਿਉਂ ਨਹੀਂ ਰੀਜਨਲ ਆਰਸੀ ਹੋਣੀ ਚਾਹੀਦੀ ਆ। ਦੂਜੀ ਗੱਲ ਐਨਓਸੀ ਹੁੰਦੀ ਆ ਲੋਨ ਲੈਣ ਦੀ, ਐਨਓਸੀ ਬਿਨਾਂ ਗੱਡੀ ਨਾ ਨਹੀਂ ਚੜ੍ਹਦੀ ਗੀ, ਨਾ ਉਹਨਾਂ ਕੋਲੇ ਐਨਓਸੀ ਆ। ਤੀਜੀ ਗੱਡੀ ਆ ਮੇਰੇ ਕੋਲੇ ਆ। ਥਾਣੇ ਸਾਡੇ ਮੁਨਸ਼ੀ ਨਾਲ ਗੱਲ ਹੋਈ ਆ, ਮੁਨਸ਼ੀ ਕਹਿੰਦਾ ਵੀ ਇਹਨੇ ਗੱਡੀ ਲਈ ਆ, ਤੇ ਮੈਂ ਹੀ ਗੱਡੀ ਲਈ ਆ ਤੇ ਫਿਰ ਆਦੇ ਨਾਂ ਕਿਉਂ ਨਹੀਂ ਕਰਾਈ, ਢਾਈ ਮਹੀਨੇ ਗੱਡੀ ਕਿਉਂ ਨਹੀਂ ਲਈ? ਉਹ ਇਹ ਨਹੀਂ ਪਤਾ ਕੱਲ ਨੂੰ ਮੇਰੇ ਤੋਂ ਗੱਡੀ ਵੀ ਖੋਹ ਲੈਣਾ। ਪਰ ਚਾਰ ਸੌ ਵੀਹ ਵਾਲਾ ਕੰਮ ਉਹਨਾਂ ਨੇ ਅਰਜੀ ਨਵੀਸ ਨਾਲ ਰਲ ਕੇ ਕੀਤਾ ਮੇਰੇ ਨਾਲ।
ਨਹੀਂ, ਜੇ ਗੱਡੀ ਉਹ ਕਹਿੰਦੇ ਲਈ ਜਾ, ਤੁਸੀਂ ਕਿਹਾ ਨਹੀਂ ਉੱਥੇ ਮੁਲਾਜ਼ਮਾਂ ਨੂੰ ਜੇ ਗੱਡੀ ਲਈ ਹੈ ਤਾਂ ਫਿਰ ਮੈਨੂੰ ਕਿਉਂ ਦਿੱਤੀ, ਆਪਦੇ ਕੋਲ ਰੱਖਦੇ ਹੋ?
ਇਹ ਗੱਲ ਦਾ ਉਹਨੂੰ ਜਵਾਬ ਨਹੀਂ ਆਇਆ ਜੀ, ਇਸ ਗੱਲ ਦਾ ਉਹਨਾਂ ਨੂੰ ਜਵਾਬ ਨਹੀਂ। ਮੈਂ ਜੇ ਕੋਈ ਗੱਡੀ ਲਈ ਆ ਨਾ, ਤੁਸੀਂ ਆਰਸੀ ਦਿਖਾ ਦਿਓ, ਤੁਸੀਂ ਐਨਓਸੀ ਦਿਖਾ ਦਿਓ, ਤੁਸੀਂ ਗੱਡੀ ਕਾਹਤੋਂ ਮੋੜੀ ਆ? ਮੇਰੇ ਨਾਲ ਜਿਹੜੇ ਪੰਦਰਾਂ ਵੀਹ ਬੰਦੇ ਗਏ ਸੀਗੇ, ਉੱਥੇ ਵੀ ਉਹ ਗੱਲ ਹੋਈ ਜਾਂਦੇ ਵੀ ਜੇ ਤੂੰ ਗੱਡੀ ਲਈ ਆ ਫਿਰ ਮੋੜੀ ਕਾਹਤੋਂ ਆ?
ਜਦੋਂ ਆਪਾਂ ਲੋਨ ਲੈਂਦੇ ਆ, ਕਿਸੇ ਤੋਂ ਲੈਂਦੇ ਆ, ਉਦੋਂ ਕੋਈ ਲਿਖਤ ਪੜਤ ਹੁੰਦੀ ਹੈ।
ਹਾਂਜੀ ਹਾਂਜੀ,
ਤੁਹਾਡੇ ਨਾਲ ਲਿਖਤ ਪੜਤ ਹੋਈ, ਕਮਿਟਮੈਂਟ ਹੋਈ ਹੋਵੇ ਵੀ ਗੱਡੀ ਅਸੀਂ ਚਲਾਵਾਂਗੇ, ਇੰਨਾ ਚਿਰ ਚਲਾਵਾਂਗੇ, ਇੰਨਾ ਵਿਆਜ ਲਾਵਾਂਗੇ, ਜੇਕਰ ਤੇਰੀ ਕਿਸ਼ਤ ਟੁੱਟੂਗੀ ਇੰਨੀ ਤੈਨੂੰ ਪਲੰਟੀ ਪਊਗੀ, ਉਹ ਸਾਰੀ ਕਮਿਟਮੈਂਟ ਹੋਈ ਹੈ ਤੁਹਾਡੀ? ਕੋਈ ਰਿਟਰਨ ਦੇ ਵਿੱਚ ਲਿਖਿਆ?
ਉਹਦੇ ਸਿਰਫ ਰਿਟਰਨ ਦੇ ਵਿੱਚ ਉਹਨਾਂ ਨੇ ਅੰਗਰੇਜ਼ੀ ਦੇ ਵਿੱਚ ਸਿਰਫ ਇੱਕ ਆਹ ਲਿਖਿਆ ਹੋਇਆ ਉਹਨਾਂ ਨੇ ਜ਼ਰੂਰ ਵੀ ਅਸੀਂ ਗੱਡੀ ਸੇਲ ਲੈ ਲਈ, ਪਰ ਚਲਾਉਣ ਦੀ ਕੋਈ ਕਮਿਟਮੈਂਟ ਨਹੀਂ ਹੋਈ। ਤੇ ਪਰ ਮੈਂ ਇਹ ਕਹਿੰਦਾ ਵੀ ਉਹਨਾਂ ਨੇ ਵੀ ਇਹ ਚਾਰ ਸੌ ਵੀਹ ਨਾਲ ਲਿਖਾਇਆ ਸਾਡੇ ਤੋਂ।
ਜਦੋਂ ਆਪਾਂ ਗੱਡੀ ਦਿੰਨੇ ਆ, ਗੱਡੀ ਦੀ ਕੰਡੀਸ਼ਨ ਦਿਖਾਈ ਜਾਂਦੀ ਆ, ਪਹਿਲਾਂ ਵੀਡੀਓ ਬਣਾਈ ਜਾਂਦੀ ਆ, ਮੇਰੀ ਗੱਡੀ ਦੀ ਕੰਡੀਸ਼ਨ ਇਹੋ ਜਿਹੀ ਆ, ਮੈਂ ਇਹੋ ਜਿਹੀ ਹਾਲਤ ਦੇ ਵਿੱਚ ਜਦੋਂ ਪੈਸੇ ਇਹਨਾਂ ਦੇ ਵਾਪਸ ਕਰਾਂਗਾ ਸਮੇਤ ਵਿਆਜ, ਇਹੋ ਜਿਹੀ ਕੰਡੀਸ਼ਨ ਦੇ ਵਿੱਚ ਮੈਂ ਗੱਡੀ ਲਵਾਂਗਾ।
ਹਾਂਜੀ ਹਾਂਜੀ ਸਰ, ਉਸ ਟਾਈਮ ਵੀਡੀਓ ਨਹੀਂ ਬਣੀ ਸੀ, ਸਾਡਾ ਉਸ ਟਾਈਮ ਭਰੱਪਾ ਸੀ ਉਹਨਾਂ ਨਾਲ, ਐਦੂ ਪਹਿਲਾਂ ਭਰੱਪਾ ਹੀ ਸਾਡਾ ਚੱਲਦਾ ਸੀਗਾ।
ਕੋਈ ਵੀਡੀਓ ਬਣੀ ਤੁਹਾਡੀ?
ਪਰ ਜਦੋਂ ਉਹਨਾਂ ਨੇ ਜਦੋਂ ਗੱਡੀ ਪੈਸੇ ਆਪਣੇ ਜਿੰਨਾ ਵੀ ਉਹਨਾਂ ਨੇ ਵਿਆਜ ਲਾ ਲਿਆ, ਓਵਰ ਲਾ ਲਿਆ, ਇੱਕ ਲੱਖ ਪੰਤਾਲੀ ਦਾ ਢਾਈ ਮਹੀਨੇ ਦਾ ਪੈਂਤੀ ਹਜ਼ਾਰ ਵਿਆਜ ਲਾ ਲਿਆ, ਸਾਨੂੰ ਕੋਈ ਚੱਕਰ ਨਹੀਂ, ਪਰ ਉਹ ਗੱਡੀ ਖਤਮ ਨਹੀਂ ਕਰ ਸਕਦੇ, ਚਲਾ ਨਹੀਂ ਸਕਦੇ ਸੀਗੇ, ਗਲਤ ਕੰਮ 'ਚ ਇਸਤੇਮਾਲ ਨਹੀਂ ਕਰ ਸਕਦੇ ਸੀਗੇ। ਪਰ ਉਹਨਾਂ ਨੇ ਚਲਾ ਕੇ ਕਹਿੰਦੇ ਅਸੀਂ ਚਲਾਉਣੇ ਹੁੰਦੇ ਆ ਗੱਡੀ। ਹੁਣ ਐ ਤੁਸੀਂ ਜਦੋਂ ਮੇਰੀ ਗੱਡੀ ਦਾ ਲੱਖ ਰੁਪਏ ਨੁਕਸਾਨ ਕਰਤਾ, ਸਾਰੇ ਭੰਨਤਾ ਗਾ। ਪਹਿਲਾਂ ਕਹਿੰਦੇ ਸੀ ਕੰਮ ਕਰਾ ਦਾਂਗੇ, ਜਦੋਂ ਮੈਂ ਗੱਡੀ ਲੈ ਕੇ ਆਇਆ ਨਾ ਗੈਰੇਜ ਚੋਂ, ਮੈਂ ਉਹਨਾਂ ਦੇ ਬਾਹਰ 'ਚ ਗੱਡੀ ਲਾਈ ਆ, ਮੈਂ ਤੁਸੀਂ ਆਹ ਕੀ ਕਰਤਾ? ਆਂਦਾ ਅਸੀਂ ਚਲਾਉਣੇ ਹੁੰਨੇ ਆ। ਫਿਰ ਕਹਿੰਦਾ ਕੋਈ ਮਰਜ਼ੀ ਕਰ ਲਈ, ਥਾਣੇ ਵਿੱਚ ਧਮਕੀਆਂ ਦੇਈ ਜਾਂਦੇ ਆ। ਐਂ ਦੱਸੋ ਵੀ ਸਾਡਾ ਗਿਆਰਾਂ ਰੁਪਏ ਕਿਲੋਮੀਟਰ ਚੱਲਦਾ ਗੱਡੀ ਦਾ ਹੀ, ਜੋ ਉਹਨਾਂ ਨੇ ਵਿਆਜ ਲੈਣਾ ਕੋਈ ਚੱਕਰ ਨਹੀਂ, ਸਾਡਾ ਗਿਆਰਾਂ ਰੁਪਏ ਕਿਲੋਮੀਟਰ ਚਲਾਉਣੇ ਆ। ਮੈਂ ਉਹਨਾਂ ਨੂੰ ਕਿਹਾ ਸੀ ਤੂੰ ਗਿਆਰਾਂ ਰੁਪਏ ਕਿਲੋਮੀਟਰ ਚੱਲਦਾ ਨਾ, ਪਚਵੰਜਾ ਹਜ਼ਾਰ ਬਣਦਾ ਨਾ, ਪੱਚੀ ਹਜ਼ਾਰ ਰੁਪਏ ਖਰਚਾ ਕੱਢ ਕੇ ਮੇਰਾ ਵੀ ਤੀਹ ਹਜ਼ਾਰ ਦੇ ਦਿਓ। ਪਰ ਉਹਨਾਂ ਦੀ ਬਦਮਾਸ਼ੀ ਭਲਾਂ ਦੀ ਉਹਨਾਂ ਦਾ ਕੋਈ ਲੀਡਰ ਮਗਰ ਹੱਥ ਲਾ ਲਾ ਰਿਹਾ ਹੈਗਾ। ਉਹਨਾਂ ਨੇ ਮੈਨੂੰ ਥਾਣੇ ਦੇ ਵਿੱਚ ਧਮਕੀਆਂ ਦਿੱਤੀਆਂ, ਨਾਲ ਪੁਲਿਸ ਵਾਲੇ ਮੈਨੂੰ ਧਮਕੀਆਂ ਦੇ ਰਹੇ ਆ। ਮੈਂ ਕਹਿੰਦਾ ਕੱਲ੍ਹ ਨੂੰ ਮੈਂ ਕੋਈ ਵੀ ਆਦਾ ਡਿਪਰੈਸ਼ਨ ਕੋਈ ਨੁਕਸਾਨ ਕਰ
ਪੁਲਿਸ ਇਹਦੀ ਪੁਲਿਸ ਵਾਲੇ ਧਮਕੀਆਂ ਕਿਉਂ ਦੇਣਗੇ? ਉਹਦਾ ਮਲਾ ਪੁਲਿਸ ਤਾਂ ਸਾਡੀ ਸੁਰੱਖਿਆ ਖਾਤਰ ਰੱਖੀ ਹੈ।
ਪੁਲਿਸ ਵਾਲੇ ਨੂੰ।
ਜਿਹਨੂੰ ਇਨਸਾਫ ਨਹੀਂ ਮਿਲਦਾ ਪੁਲਿਸ ਤਾਂ ਇਨਸਾਫ ਦਵਾਉਂਦੀ ਆ। ਤਨਖਾਹ ਕਿੱਥੋਂ ਜਾਂਦੀ ਹੈ? ਸਾਡੇ ਟੈਕਸ ਚੋਂ ਕੱਟ ਕੇ ਤਨਖਾਹ ਜਾਂਦੀ ਹੈ ਉਹਨਾਂ ਨੂੰ ਵੀ ਇਨਸਾਫ ਦਵਾਓ ਲੋਕਾਂ ਨੂੰ। ਕਿ ਪੁਲਿਸ ਧਮਕੀ ਤੈਨੂੰ ਕਿਉਂ ਦੇਊਗੀ ਬਾਈ?
ਠੀਕ ਹੈ ਜੀ। ਹੁਣ ਇਹ ਤਾਂ ਹੁਣ ਉਹਨਾਂ ਨੂੰ ਪਤਾ ਜੀ।
ਕਿ- ਕਿਹੜਾ ਐਸਆਈ ਧਮਕੀ ਦੇ ਰਿਹਾ ਤੈਨੂੰ?
ਗੁਰਮੁਖ ਸਿੰਘ ਏਐਸਆਈ ਨੇ ਮੈਨੂੰ ਧਮਕੀ ਦਿੱਤੀ ਆ। ਸੋਲਾਂ ਤਰੀਕ ਦੀ ਦਰਖਾਸਤ ਆ, ਅੱਜ ਤਰੀਕ ਆਪਣੀ ਉਨੱਤੀ ਹੋ ਗਈ। ਤੇ ਹੁਣ ਹੋਰ ਦੱਸੋ ਕੀ ਕਰੂੰਗੇ ਆਪਾਂ? ਜੇ
ਤੁਹਾਡੇ ਕੋਲ ਕੋਈ ਰਿਕਾਰਡਿੰਗ ਪਈ ਹੈ ਜਦੋਂ ਧਮਕੀ ਦਿੱਤੀ ਹੈ ਤਾਂ?
ਮੇਰੇ ਕੋਲੇ ਰਿਕਾਰਡਿੰਗ ਹੈਗੀ ਆ ਜੀ।
ਤੇ ਸੁਣਾਓ ਜੇ ਪਈ ਹੈ ਤਾਂ।
ਚਲੋ ਮੈਂ ਤੁਹਾਨੂੰ ਉਹ ਰਿਕਾਰਡਿੰਗ ਵੀ ਕੋਈ ਗੱਲ ਨਹੀਂ, ਆਪਾਂ ਅਗਲੀ ਚ ਕੋਈ ਕਾਰਵਾਈ ਚ ਮੈਂ ਸੁਣਾਉਂਗਾ। ਮੈਂ ਇਹ ਕੋਈ ਗੱਲ ਨਹੀਂ, ਮੈਂ ਇਹ ਮੈਂ
ਨਹੀਂ ਨਹੀਂ ਅਸੀਂ ਵੀਡੀਓ 'ਚ ਦਿਖਾ ਦਾਂਗੇ ਆਪਦੀ 'ਚ, ਜੇ ਪਈ ਹੈ ਦਿਖਾਓ, ਪ੍ਰਸ਼ਾਸਨ ਨੂੰ ਵੀ ਪਤਾ ਲੱਗ ਜੇ, ਲੋਕਾਂ ਨੂੰ ਵੀ ਪਤਾ ਲੱਗ ਜੇ ਪ੍ਰਸ਼ਾਸਨ ਕਿੰਨਾ ਕੁ ਲੋਕਾਂ ਨੂੰ ਧੱਕਾ ਕਰਦਾ, ਕਿੰਨੀ ਕੁ ਇਨਸਾਫੀ ਦਵਾਉਂਦਾ।
ਮੈਂ ਉਹ ਤੁਹਾਨੂੰ ਰਿਕਾਰਡਿੰਗ ਤੁਹਾਨੂੰ ਪਾ ਦਿੰਨਾਗਾ, ਤੁਸੀਂ ਜ਼ਰੂਰ ਪਾਓ। ਪਰ ਮੈਂ ਇਹ ਗੱਲ ਕਹਿਣਾ ਜੀ, ਮੈਂ ਇੱਥੇ ਆਪਦੇ ਭਰਾਵਾਂ ਵਿੱਚ ਤੇ ਜਦੋਂ ਰਿਲੈਕਸ ਹੁੰਨਾਗਾ, ਪਰ ਜਦੋਂ ਇਦੋਂ ਬਾਅਦ ਜਦੋਂ ਮੇਰਾ ਕੋਈ ਮੈਨੂੰ ਕਿਸੇ ਪਾਸੇ ਮੂੰਹ ਨਹੀਂ ਦਿੰਦਾਗਾ, ਮੈਂ ਤਾਂ ਜਦੋਂ ਮੈਨੂੰ ਘਾਟਾ ਹੀ ਪੈ ਗਿਆ, ਮੈਂ ਤਾਂ ਨੁਕਸਾਨ ਕਰਦਾ ਨਹੀਂ। ਦੋ ਪੈਗ ਲਾ ਕੇ ਆਪਦੀ ਗੱਲ ਕਰਾਂ ਦਿਲ ਦੀ, ਮੈਂ ਮੈਂ ਗੁਰਮੁਖ ਸਿੰਘ ਨੂੰ ਫੋਨ ਲਾਇਆਗਾ, ਉਹਨੂੰ ਮੈਂ ਇਹ ਕਿਹਾ, ਮੈਂ ਤੁਸੀਂ
ਦੋ ਪੈਗ ਕਿਉਂ ਲਾਏ? ਕਰੜਾ ਜਿਹਾ ਕਰਕੇ ਦਿਲ ਗੱਲ ਨਹੀਂ ਹੁੰਦੀ ਸੀ ਤੂੰ
ਸਰ ਟੈਨਸ਼ਨ ਆ, ਤੁਸੀਂ ਐਂ ਦੱਸੋ ਹੁਣ ਕੋਈ ਵੀ ਬੰਦਾ ਮਰਦਾ ਪਤਾ ਕਿਉਂ ਆਪਾਂ ਕਹਿ ਦਿੰਦੇ ਆ ਡਿਪਰੈਸ਼ਨ ਆ, ਮਰਦਾ ਵੀ ਅੱਕਿਆ ਮਰਦਾਗਾ। ਕੋਈ ਵੀ ਚੀਜ਼ ਆ ਕੋਈ ਬੰਦਾ ਕਰਦਾ ਨਾ ਉਹ ਅੱਕੇ ਹੀ ਕਰਦਾਗਾ। ਮੈਂ ਪੈਗ ਲਾ ਕੇ ਪੁਲਿਸ ਵਾਲਿਆਂ ਨਾਲ ਆਪਦਾ ਉਹਨੂੰ ਦਰਦ ਦੱਸਿਆ, ਪਰ ਉਹਨੇ ਮੇਰਾ ਕੀ ਦਰਦ ਸੁਣਨਾਗਾ। ਉਹਦਾ ਮੈਂ ਉਹਨੂੰ ਕਿਹਾ, ਮੈਂ ਤੁਸੀਂ ਮੇਰੀ ਕਾਰਵਾਈ ਨਹੀਂ ਕਰੀ, ਇੰਨੇ ਦਿਨ ਹੋ ਗਏ, ਫਿਰ ਤੁਸੀਂ ਕੋਈ ਪੈਸੇ ਲਏ ਹੋਣਗੇ। ਆਹ ਗੱਲ ਮੈਂ ਤੁਹਾਨੂੰ ਜਿਹੜੀ ਹੁਣ ਕਹਿ ਰਿਹਾ ਨਾ ਬਾਈ ਹਣੇ, ਮੈਂ ਤੁਹਾਨੂੰ ਰਿਕਾਰਡਿੰਗ ਪਾਉਂਗਾ। ਮੈਂ ਜੇ ਤੁਸੀਂ ਨਹੀਂ ਕੋਈ ਕਾਰਵਾਈ, ਤੁਸੀਂ ਪੈਸੇ ਲਏ ਹੋਣਗੇ, ਕੋਈ ਦਸ ਹਜ਼ਾਰ ਰੁਪਏ ਲਿਆ ਹੀ ਹੋਊਗਾ ਕਿਸੇ ਨੇ, ਦਵਾਈ ਹੋਊਗਾ। ਉਹ ਕਹਿੰਦਾ ਕੋਈ ਗੱਲ ਨਹੀਂ, ਮੈਂ ਪਹਿਲਾਂ ਤੇਰੇ ਤੇ ਕਾਰਵਾਈ ਕਰ ਦਾਂਗਾ, ਤੂੰ ਮੈਨੂੰ ਦੱਸ ਕਿੱਥੇ ਆ। ਮੈਂ ਉਹਨੂੰ ਇਹ ਵੀ ਗੱਲ ਕਹੀ, ਮੈਂ ਕਿਹਾ ਜੈਤੋ ਟੈਕਸੀ ਸਟੈਂਡ ਵਿੱਚ ਬੈਠਾ, ਤੂੰ ਮੈਨੂੰ ਆ ਕੇ ਚੱਕ। ਇਹ ਮੈਂ ਕਿਹਾ ਤੂੰ ਆ ਕੇ ਚੱਕ ਮੈਨੂੰ, ਤੂੰ ਮਾਰ ਦੇ। ਉਦੋਂ ਬਾਅਦ ਮੈਂ ਘੱਟੋ ਘੱਟ ਮੈਨੂੰ ਵੀਹ ਪੱਚੀ ਮਿੰਟ ਬਾਅਦ ਫੋਨ ਕਰਿਆ, ਮੈਂ ਤੂੰ ਮੈਨੂੰ ਫੇਰ ਆ ਕੇ, ਤੂੰ ਆਇਆ ਨਹੀਂ ਯਾਰ, ਮੈਨੂੰ ਚੱਕ, ਮੈਨੂੰ ਮਾਰ ਦੇ। ਮੇਰੇ ਕੋਲੇ ਦੋਵੇਂ ਰਿਕਾਰਡਿੰਗਾਂ, ਮੈਂ ਦੋਵੇਂ ਰਿਕਾਰਡਿੰਗਾਂ ਆਨਲਾਈਨ ਦਊਂਗਾ। ਮੁੜ ਕੇ ਕਹਿੰਦਾ ਕੋਈ ਗੱਲ ਨਹੀਂ, ਜਾਂ ਤਾਂ ਮੈਨੂੰ ਵੀ ਇਹੋ ਜਿਹਾ ਕਰ ਲਾ। ਪਰ ਗੁਰਮੁਖ ਸਿੰਘ ਐਸਆਈ ਮੇਰੇ ਤੇ ਕੋਈ ਕੋਈ ਕਰ ਵੀ ਕਰ ਵੀ ਨਹੀਂ ਕਰ ਰਹੇ। ਐਸਓ ਜੇ ਸਾਰਾ ਕੋਈ ਗੱਲ ਧਿਆਨ ਚ ਆ। ਇਹ ਨਹੀਂ ਹੁਣ ਪਤਾ ਸਰ ਕੀ ਮਗਰ ਹੋ ਰਿਹਾਗਾ, ਮੈਨੂੰ ਨਹੀਂ ਪਤਾਗਾ। ਪਰ ਜਿਹਦਾ ਇਨਸਾਫ ਨਾ ਦਵਾਇਆ ਗਿਆ, ਮੈਂ ਉਹ ਜੱਸਾ ਢਿੱਲੋਂ ਇੱਕ ਜਿਹੜਾ ਨਾਲ ਗਿਆਨੀ ਜਿਹਨੇ ਮੈਨੂੰ ਥਾਣੇ 'ਚ ਮਾਰਨ ਦੀ ਧਮਕੀ ਦਿੱਤੀ, ਤੇ ਜਿਹੜਾ ਨਾਲ ਪੁਲਿਸ ਪ੍ਰਸ਼ਾਸਨ ਆ, ਮੈਂ ਇਹਨਾਂ ਦਾ ਜੇ ਕੋਈ ਮੇਰਾ ਕੱਲ੍ਹ ਨੂੰ ਨੁਕਸਾਨ ਪਲੀਗਾ ਤਾਂ ਉਹ ਵੀ ਮੇਰਾ ਕਰਨਗੇ। ਜੇ ਉਹਨਾਂ ਨੇ ਨਾ ਕਰਿਆ ਜਾਂ ਮੈਂ ਆਪਦਾ ਕੋਈ ਕਰ ਦਾਂਗਾ, ਮੇਰੀ ਮੌਤ ਦੇ ਜ਼ਿੰਮੇਵਾਰ ਇਹ ਹੋਣਗੇ ਜੀ।
ਜੀ। ਜਿਹੜੇ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਤੁਸੀਂ ਲਿਆ ਸੀ, ਪੈਂਤੀ ਹਜ਼ਾਰ ਤੁਹਾਡਾ ਵਿਆਜ ਬਣਿਆ, ਉਹ ਸਾਰੀ ਰਕਮ ਤੁਸੀਂ ਮੋੜਤੀ ਉਹਨਾਂ ਨੂੰ?
ਹਾਂਜੀ ਹਾਂਜੀ। ਉਹਦੇ ਵਿੱਚੋਂ ਸਰ ਜਦੋਂ ਸਾਡਾ ਭਰੱਪਾ ਸੀਗਾ, ਅਸੀਂ ਇੱਕ ਲੱਖ ਪੰਤਾਲੀ ਦਾ ਇੱਕ ਲੱਖ ਪਚਵੰਜਾ ਦੇ ਦਿੱਤਾ ਸੀਗਾ। ਮੈਨੂੰ ਆਖਿਆ ਮੈਂ ਤੁਹਾਨੂੰ ਹਫ਼ਤੇ ਵਿੱਚ ਤੱਕ ਪੈਸੇ ਦੇ ਦੂੰਗਾ। ਸਾਡੀ ਪਹਿਲਾਂ ਮੇਰੇ ਭਰਾਈ ਚੱਲਦੀ ਸੀ, ਪਰ ਜਦੋਂ ਮੈਂ ਗੱਡੀ ਲੈਣ ਗਿਆ, ਗੱਡੀ ਲੈ ਕੇ ਜਦੋਂ ਮੈਂ ਬਾਹਰ ਚਲਾਈ ਆ, ਗੱਡੀ ਚਲਾਈ ਆ, ਤੇ ਮੈਂ ਕਿਹਾ ਯਾਰ ਤੂੰ ਸਾਰਾ ਕੁਝ ਖਤਮ ਕਰਤਾ। ਉਹ ਟਾਈਮ ਉਹੀ ਗੱਲ ਮੈਂ ਭਰਾ ਨੂੰ ਫੋਨ ਮਾਰਿਆ ਉੱਥੇ ਬੈਠੇ ਨੂੰ, ਮੈਂ ਯਾਰ ਇਹਨੇ ਗੱਡੀ ਸਾਰੀ ਖਤਮ ਕਰਤੀ। ਉਹ ਕਹਿੰਦਾ ਚੱਲ ਕੋਈ ਗੱਲ ਨੀ, ਮੈਂ ਕੰਮ ਕਰਾ ਦੂੰਗਾ।
ਵੀ ਜਿਹੜਾ ਕੋਈ ਨੁਕਸਾਨ ਆ ਥਾਣੇ ਵਿੱਚ ਜਦੋਂ ਬੰਦੇ ਨੇ ਸਾਨੂੰ ਦਹਿਸ਼ਤ ਦਿਖਾਈ, ਪਹਿਲਾਂ ਤਾਂ ਪੂਰੀ ਦਹਿਸ਼ਤ ਦਿਖਾਉਂਦੀ, ਮੁੜ ਕੇ ਕਹਿੰਦਾ ਮੈਂ ਚੱਲ ਪੰਦਰਾਂ ਹਜ਼ਾਰ ਦੇ ਦਿੰਦਾ। ਮੈਂ ਯਾਰ ਮੇਰਾ ਨੁਕਸਾਨ ਪੰਦਰਾਂ ਦਾ ਹੋਇਆ ਹੀ ਨਹੀਂਗਾ, ਮੇਰਾ ਤੂੰ ਸਾਰਾ ਨੁਕਸਾਨ ਕ- ਭਰ ਦੇ, ਕੰਮ ਕਰਾ ਦੇ, ਜਿੱਥੋਂ ਮਰਜ਼ੀ ਕਰਾ ਦੇ। ਪਰ ਉਹੀ ਗੱਲ ਵੀ ਜਦੋਂ ਹੁਣ ਦੱਸੋ ਵੀ ਇਦੋਂ ਵੱਡੀ ਬਦਮਾਸ਼ੀ ਤੇ ਇਦੋਂ ਵੱਡਾ ਕੀ ਨੁਕਸਾਨ ਰਹੂਗਾ ਜੀ।
ਜੀ ਜੀ ਇੱਥੇ ਅ, ਪੂਰਾ ਟੈਕਸੀ ਸਟੈਂਡ ਦੇ ਜਿਹੜੇ ਪ੍ਰਧਾਨ ਆ, ਇਹਦਾ ਬਾਈ ਖੁਦ ਪ੍ਰਧਾਨ ਆ। ਆਇਓ ਬਾਈ ਇਧਰ ਇੱਕ ਮਿੰਟ ਆਓ, ਇਹਦੇ ਬਾਰੇ ਪੁੱਛਾਂਗੇ ਇਹ ਕਿਹੋ ਜਿਹਾ ਆਦਮੀ ਹੈ, ਕਿਹੋ ਜਿਹਾ ਬੰਦਾ, ਇਹਦਾ ਲੈਣ ਦੇਣ ਕਿਹੋ ਜਿਹਾ, ਅ, ਕਿ- ਅ, ਕਿਵੇਂ ਦੇਖੋਗੇ ਜਿਹੜਾ ਇਹ ਬੰਦਾ ਕਹਿੰਦਾ ਵੀ ਮੇਰੇ ਨਾਲ ਧੱਕਾ ਹੋਇਆ, ਜਿਹੜਾ ਵਿਆਜ ਸੀ ਮੈਂ ਉਹ ਵੀ ਦੇਣ ਨੂੰ ਤਿਆਰ ਆ, ਇੱਕ ਲੱਖ ਪੰਤਾਲੀ ਲੈ ਕੇ ਜੀ, ਇੱਕ ਪੰਤਾਲੀ ਦਾ ਮੈਂ ਇੱਕ ਪਚਵੰਜਾ ਦੇਤਾ, ਬਾਕੀ ਰਹਿ ਗਿਆ ਪੱਚੀ ਰਹਿ ਗਿਆ, ਉਹ ਕਹਿੰਦਾ ਮੈਂ ਉਹ ਵੀ ਦੇਣ ਨੂੰ ਤਿਆਰ ਹਾਂ, ਪਰ ਜਿਹੜੀ ਮੇਰੀ ਗੱਡੀ ਸੀ ਉਹ ਉਹਨਾਂ ਨੇ ਕਵਾੜ ਬਣਾਤੀ। ਤੁਸੀਂ ਉਦੋਂ ਬਾਅਦ ਉਸ ਬੰਦੇ ਨੂੰ ਮਿਲਣੇ ਆਪਦੇ ਲੈਵਲ ਤੇ ਇਕੱਠੇ ਹੋ ਕੇ ਜਾ ਕੇ, ਭਾਈ ਤੂੰ ਇਹਦੇ ਨਾਲ ਧੱਕਾ ਕਰਿਆ?
ਇਹ ਉਹ ਤਾਂ ਜੀ ਹੁਣ ਧੱਕਾ ਤਾਂ ਹੁਣ ਸਾਰਿਆਂ ਨੂੰ ਦੱਸੀ ਜਾਂਦਾ ਜੀ ਧੱਕਾ ਹੋਇਆ।
ਬਾਈ ਇੱਧਰ ਆਇਓ ਨਾ ਪਿੱਛੇ ਜੀ। ਹੂੰ
ਇਹ ਤਾਂ ਹੁਣ ਰੋਜੀ ਰੋਟੀ ਇਸੇ ਤੇ ਆ, ਹੁਣ ਇਹਦਾ ਲੱਖ ਰੁਪਏ ਦਾ ਨੁਕਸਾਨ ਹੋ ਗਿਆ, ਵਿਆਜ ਵੀ ਦੇਤਾ, ਪੈਸੇ ਵੀ ਦੇਤੇ, ਤੇ ਫਿਰ ਹੁਣ ਧੱਕਾ ਕਰੀ ਜਾਂਦਾ, ਉਹਨਾਂ ਦਾ ਹੱਕ ਬਣਦਾ ਜਾਂਦਾ ਕੰਮ ਕਰਾ ਕੇ ਦੇਣ ਨੂੰ।
ਹੂੰ
ਵੀ ਇਹਦਾ ਕਸੂਰ ਕੀ ਹੈ? ਇਹਨੇ ਗੱਡੀ ਤਾਂ ਗਹਿਣੇ ਦਿੱਤੀ ਸੀ ਉਹਨਾਂ ਨੂੰ, ਪੈਸੇ ਦੇਤੇ, ਵਿਆਜ ਦੇਤਾ। ਜੇ ਹੁਣ ਬੰਦੇ ਵਾਲੀ ਗੱਲ ਕਰਨ ਜਿਹੜੇ ਕੋਈ, ਹਾਂ ਸਾਰੇ ਗਏ ਸੀ।
ਥਾਣੇ 'ਚ ਗਏ ਸੀ ਇਹਦੇ ਨਾਲ, ਉਹ ਆਂਦਾ ਪੰਦਰਾਂ ਵੀਹ ਹਜ਼ਾਰ ਰੁਪਏ ਮੈਂ ਦੇ ਦੇਣਾ ਤੁਹਾਨੂੰ ਆਂਦਾ ਤੇ ਕੰਮ ਕਰਾ ਲਓ।
ਜੀ ਜੀ
ਪੰਦਰਾਂ ਵੀਹ ਹਜ਼ਾਰ ਦੇ ਨਾਲ ਇਹਦਾ ਕੰਮ ਹੀ ਕੁਛ ਨਹੀਂ ਹੁੰਦਾ ਜੀ। ਜਦੋਂ ਨੁਕਸਾਨ ਲੱਖ ਰੁਪਏ ਦਾ ਹੈ, ਬੰਦਾ ਪੰਦਰਾਂ ਵੀਹ ਹਜ਼ਾਰ ਰੁਪਏ ਦੇਣ ਨੂੰ ਤਿਆਰ ਹੈ, ਤੇ ਫਿਰ ਇਹ ਬੰਦਾ ਕਿਵੇਂ ਮੰਨੂਗਾ? ਸੈਟੀਸਫਾਈ ਹੋ ਨਹੀਂ ਰਿਹਾਗਾ। ਜਾਂ ਤਾਂ ਉਹ ਬੰਦਾ ਕਿਸੇ ਗੱਲ ਤੇ ਆ ਵੀ ਮੈਂ ਤੇਰਾ ਕੰਮ ਕਰਾ ਕੇ ਦਿੰਦਾ, ਉਹਦਾ ਨਾ ਮੈਂ ਤੈਨੂੰ ਪੰਦਰਾਂ ਵੀਹ ਹਜ਼ਾਰ ਦੇ ਦਿੰਦਾ। ਜੇ ਥਾਣੇ ਪਹਿਲਾਂ ਤਾਂ ਧਮਕੀ ਦਿੱਤੀ, ਫਿਰ ਆਂਦਾ ਪੰਦਰਾਂ ਵੀਹ ਹਜ਼ਾਰ ਰੁਪਈਆ ਮੈਂ ਤਾਂ ਦੇ ਦਿੰਦਾ ਕਿ ਆਂਦਾ ਤੂੰ ਇੱਥੇ ਮੈਨੂੰ ਬਦਮਾਸ਼ੀ ਵਿਖਾਉਣਾ, ਫਲਾਨਾ ਕਰਦਾ। ਬਦਮਾਸ਼ੀ ਉਲਟਾ ਉਹਨਾਂ ਨੇ ਦਿਖਾਈ ਹੈ। ਤੇ ਪੰਦਰਾਂ ਵੀਹ ਹਜ਼ਾਰ ਨਾਲ ਇਹਦਾ ਕੁਛ ਵੀ ਨਹੀਂ ਹੁੰਦਾ ਜੀ। ਇਹ ਬੰਦਾ ਪੂਰਾ ਮਤਲਬ ਕਿ ਅਸੀਂ ਆਪਦੇ ਨੂੰ ਆਨੇ ਸੌ ਪਰਸੈਂਟ ਸਹੀ ਹੈ ਇਸ ਮਾਮਲੇ ਦੇ ਵਿੱਚ ਵੀ ਜਿਹੜਾ ਇਹਦੇ ਨਾਲ ਧੱਕਾ ਹੋਇਆ, ਇਹ ਬਿਲਕੁਲ ਹੀ ਧੱਕਾ ਹੋਇਆ, ਸਰਾਸਰ ਹੋਇਆ ਜੀ।
ਹੂੰ ਨਹੀਂ, ਤੁਸੀਂ ਜਦੋਂ ਥਾਣੇ ਜਾਂਦੇ ਆ, ਗੁਰਮੁਖ ਸਿੰਘ ਐਸਆਈ ਕੋਲੇ ਤੁਹਾਡੀ ਦਰਖਾਸਤ ਸੀ, ਉਹਨੂੰ ਕਿਹਾ ਨਹੀਂ ਜੀ ਇਹਨੂੰ ਇਨਸਾਫ ਦਿਵਾਓ ਕਿਸੇ ਹਿਸਾਬ ਨਾਲ, ਉਹ ਦੂਜੀ ਪਾਰਟੀ ਨੂੰ ਵੀ ਸੱਦ ਲਓ, ਇਹਨੂੰ ਵੀ ਬਹਾ ਲਓ, ਇਹਨਾਂ ਦੇ ਕਮਿਟਮੈਂਟ ਕਰਾਓ?
ਕਿਹਾ ਸੀਗਾ ਜੀ, ਉਹ ਪੁਲਿਸ ਵਾਲੇ ਤੁਹਾਨੂੰ ਪਤਾ ਆਪਦੇ ਪੁਆਇੰਟਾਂ ਤੇ, ਇਹ ਤੂੰ ਫਲਾਨਾ ਨਹੀਂ ਕੀਤਾ, ਤੂੰ ਐ ਸੇਲ ਕੀਤੀ ਹੈ ਗੱਡੀ ਉਹਨਾਂ ਨੂੰ, ਸੇਲ ਕੀਤੀ ਹੈ। ਜੇ ਸੇਲ ਕੀਤੀ ਹੈ ਤਾਂ ਉਹਨਾਂ ਨੇ ਗੱਡੀ ਇਹਨੂੰ ਵਾਪਸ ਕਿਉਂ ਕੀਤੀ? ਸੇਲ ਕੀਤੀ ਹੈ ਤਾਂ ਗੱਡੀ ਆਪਦੇ ਕੋਲੇ ਰੱਖਦੇ, ਇਹਨੂੰ ਗੱਡੀ ਕਿਉਂ ਦਿੱਤੀ? ਗੱਡੀ ਤਾਂ ਇਹਦੇ ਕੋਲੇ ਆ, ਮਹੀਨਾ ਹੋ ਗਿਆ ਚਲਾਈ ਫਿਰਦੇ ਨੂੰ, ਉਹ ਜਿੱਦਣ ਦੀ ਉਹਨੇ ਗੱਡੀ ਦਿੱਤੀ ਹੈ। ਸੇਲ ਕੀਤੀ ਹੋਵੇ ਬੰਦਾ ਗੱਡੀ ਇੱਕ ਦਿਨ ਨਹੀਂ ਦਿੰਦਾ ਜੀ ਬੈਕ ਮੁੜ ਕੇ।
ਹਾਂ ਹਾਂ
ਜੇ ਤੁਹਾਡੇ ਸੇਲ ਹੀ ਕੀਤੀ ਹੈ ਫਿਰ ਤੁਸੀਂ ਗੱਡੀ ਮਤਲਬ ਕਿ ਵਾਪਸ ਇਹਨੂੰ ਕਿਉਂ ਕੀਤੀ?
ਹੂੰ ਸਹੀ ਆ ਜੀ। ਜੀ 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 ਅ, ਦੂਜੀ ਧਿਰ ਦਾ ਵੀ ਪੱਖ ਲੈਣ ਦੀ ਕੋਸ਼ਿਸ਼ ਕਰਾਂਗੇ, ਜੇਕਰ ਉਹਨਾਂ ਨੇ ਆਪ ਦਾ ਪੱਖ ਦਿੱਤਾ ਤਾਂ ਅਸੀਂ ਨਾਲ ਉਹਨਾਂ ਦਾ ਪੱਖ ਵੀ ਚਲਾਵਾਂਗੇ।
ਹਾਂਜੀ।
ਜੇਕਰ ਉਹਨਾਂ ਨੇ ਪੱਖ ਦੇਣਾ ਤੇ ਸਾਡੇ ਨਾਲ ਸੰਪਰਕ ਵੀ ਕਰ ਸਕਦੇ ਆ, ਜੇਕਰ ਪੱਖ ਨਾ ਦਿੱਤਾ ਤਾਂ ਇਸੇ ਤਰ੍ਹਾਂ ਇਹ ਵੀਡੀਓ ਅਸੀਂ ਇਹਨਾਂ ਦਾ ਜਿਹੜਾ ਚਲਾ ਦੇਵਾਂਗੇ।